ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਬਾਬੇ ਨਾਨਕ ਜੀ ਨੂੰ ਪਤਾ ਲੱਗਾ ਕਿ ਇਹਨਾਂ ਦਿਨਾਂ ਵਿੱਚ ਅਚੱਲ ਬਟਾਲੇ ਨਗਰ ਵਿੱਚ ਸ਼ਿਵਰਾਤਰੀ ਦਾ ਮੇਲਾ ਲੱਗਦਾ ਹੈ। ਬਹੁਤ ਲੋਕੀ ਜੁੜਦੇ ਹਨ ਅਤੇ ਸਿੱਧ ਪੁਰਸ਼ ਵੀ ਬਹੁਤ ਆਉਂਦੇ ਹਨ, ਜੋ ਆਪਣੀਆਂ ਕਰਾਮਾਤਾਂ ਨਾਲ ਲੋਕਾਂ ਨੂੰ ਭਰਮਾਉਂਦੇ ਹਨ ਅਤੇ ਆਪਣੇ ਮਗਰ ਲਗਾਉਂਦੇ ਹਨ। ਮੇਲਾ ਕੇਵਲ ਖੇਲ ਤਮਾਸ਼ਾ ਹੀ ਬਣਿਆ ਹੋਇਆ ਹੈ। ਸ਼ਿਵ ਜੀ ਦੀ ਪੂਜਾ ਹੁੰਦੀ ਹੈ, ਬਸ ਲੋਕਾਂ ਨੂੰ ਸੁਧਾਰਨ, ਉਹਨਾਂ ਦਾ ਪਾਰ ਉਤਾਰਾ ਕਰਨ ਦੀ ਕੋਈ ਉੱਥੇ ਬਾਤ ਨਹੀਂ ਹੁੰਦੀ। ਗੁਰੂ ਨਾਨਕ ਦੇਵ ਜੀ ਨੇ ਮੇਲੇ 'ਤੇ ਜਾਣ ਦੀ ਤਿਆਰੀ ਕੀਤੀ ਤਾਂ ਜੋ ਸਿੱਧਾਂ ਅਤੇ ਲੋਕਾਂ ਵਿੱਚ ਧਾਰਮਿਕ ਸੁਧਾਰ ਲਿਆਂਦਾ ਜਾਵੇ। ਇਸ ਵਾਰ ਗੁਰੂ ਜੀ ਅਜੀਤੇ ਰੰਧਾਵਾ ਨਾਲ ਲੈ ਕੇ ਮੇਲੇ ਉੱਤੇ ਅਚੱਲ ਬਟਾਲੇ ਉੱਤੇ ਪਹੁੰਚ ਗਏ ਅਤੇ ਇੱਕ ਰੁੱਖ ਦੇ ਹੇਠਾਂ ਆਪਣਾ ਖਿਮਾ ਲਗਾ ਲਿਆ। ਸੰਗਤ ਨੂੰ ਖਬਰ ਹੋ ਗਈ ਕਿ ਗੁਰੂ ਜੀ ਮੇਲੇ 'ਤੇ ਆਏ ਹੋਏ ਹਨ। ਬਹੁਤ ਸਾਰੇ ਲੋਕੀ ਗੁਰੂ ਜੀ ਦੇ ਦਰਸ਼ਨਾਂ ਲਈ ਜਿੱਥੇ ਗੁਰੂ ਜੀ ਬੈਠੇ ਸਨ ਉਧਰ ਆਉਣ ਲੱਗੇ। ਉੱਥੇ ਕੀਰਤਨ ਹੋ ਰਿਹਾ ਸੀ, ਸਤਨਾਮ ਦੀ ਦਾਤ ਵਰਤ ਰਹੀ ਸੀ। ਗ੍ਰਹਿਸਤ ਵਿੱਚ ਰਹਿ ਕੇ ਹੀ ਪ੍ਰਭੂ ਨੂੰ ਪਾਉਣ ਦੀ ਨਵੀਂ ਰੀਤ ਸਮਝਾਈ ਜਾ ਰਹੀ ਸੀ। ਇੱਕ ਪਾਸੇ ਸਿੱਧਾਂ ਨੇ ਆਪਣੀਆਂ ਕਰਾਮਾਤਾਂ ਦਾ ਸਿੱਕਾ ਲੋਕਾਂ ਵਿੱਚ ਜਮਾਇਆ ਹੋਇਆ ਸੀ, ਪਰ ਲੋਕੀ ਉਹਨਾਂ ਵੱਲ ਜਾਣ ਦੀ ਥਾਂ ਗੁਰੂ ਵੱਲ ਜ਼ਿਆਦਾ ਜਾਣ ਲੱਗੇ ਅਤੇ ਸਿੱਧਾਂ ਵਾਲੇ ਪਾਸੇ ਸੁੰਨ ਛਾਂ ਹੋ ਗਈ। ਜਦੋਂ ਸਿੱਧਾਂ ਨੇ ਵੇਖਿਆ ਕਿ ਸਾਡੇ ਵੱਲ ਤਾਂ ਕੋਈ ਨਹੀਂ ਆ ਰਿਹਾ, ਉਹਨਾਂ ਨੇ ਗੁਰੂ ਜੀ ਨਾਲ ਮੁਕਾਬਲਾ ਕਰਨ ਦੀ ਆਪਣੇ ਮਨ ਵਿੱਚ ਵਿਚਾਰ ਕੀਤੀ। ਉੱਥੇ ਇੱਕ ਥਾਂ 'ਤੇ ਰਾਸਧਾਰੀਏ ਰਾਸ ਪਾ ਰਹੇ ਸਨ। ਲੋਕੀ ਬੜੇ ਇਕੱਠੇ ਹੋਏ ਸਨ ਅਤੇ ਉਹਨਾਂ ਦਾ ਤਮਾਸ਼ਾ ਵੇਖ ਰਹੇ ਸਨ। ਰਾਸਧਾਰੀਆਂ ਨੇ ਵਿਚਕਾਰ ਇੱਕ ਲੋਟਾ ਰੱਖਿਆ ਹੋਇਆ ਸੀ, ਜਿਸ ਵਿੱਚ ਲੋਕੀ ਖੁਸ਼ ਹੋ ਕੇ ਪੈਸੇ ਪਾ ਰਹੇ ਸਨ। ਸਿੱਧਾਂ ਨੇ ਕੀ ਕੀਤਾ, ਇੱਥੇ ਆ ਗਏ ਅਤੇ ਆਪਣੀ ਸ਼ਕਤੀ ਨਾਲ ਰਾਸਧਾਰੀਆਂ ਦਾ ਪੈਸਾ ਵਾਲਾ ਲੋਟਾ ਗੁੰਮ ਕਰ ਦਿੱਤਾ। ਕਿਸੇ ਨੂੰ ਪਤਾ ਨਹੀਂ ਚੱਲਿਆ। ਜਦੋਂ ਰਾਸਧਾਰੀਆਂ ਨੇ ਵੇਖਿਆ ਕਿ ਲੋਟਾ ਕਿਸੇ ਨੇ ਚੁੱਕ ਲਿਆ ਹੈ, ਉਹਨਾਂ ਨੂੰ ਫਿਕਰ ਪੈ ਗਿਆ ਕਿ ਸਾਡੇ ਪੈਸੇ ਮਾਰੇ ਗਏ ਹਨ, ਅਸੀਂ ਲੋਟੇ ਅਸੀਂ ਲੁੱਟੇ ਗਏ ਹਾਂ। ਉਹ ਗਾਉਣ ਵਜਾਉਣ ਦੀ ਥਾਂ ਲੋਟੇ ਦੇ ਪਿੱਛੇ ਹੀ ਪੈ ਗਏ। ਲੋਕੀ ਵੀ ਵਿਛੜਨੇ ਸ਼ੁਰੂ ਹੋ ਗਏ। ਸਿੱਧਾਂ ਆ ਕੇ ਕਿਹਾ, ਜੇਕਰ ਗੁਰੂ ਨਾਨਕ ਦੇਵ ਜੀ ਵਿੱਚ ਤਾਕਤ ਹੈ ਤਾਂ ਇਹਨਾਂ ਦਾ ਲੋਟਾ ਲੱਭ ਕੇ ਦੇਵੇ।
ਉਹ ਲੋਕ ਗੁਰੂ ਦੇਵ ਜੀ ਕੋਲ ਆਏ ਅਤੇ ਬੇਨਤੀ ਕਰਨ ਲੱਗੇ, ਹੇ ਗੁਰੂਦੇਵ ਜੀ, ਤੁਸੀਂ ਸਾਡੀ ਸਹਾਇਤਾ ਕਰੋ, ਸਾਨੂੰ ਸਾਡਾ ਖੋਇਆ ਹੋਇਆ ਪੈਸੇ ਵਾਲਾ ਲੋਟਾ ਵਾਪਸ ਦਿਲਵਾ ਦਿਓ। ਗੁਰੂ ਜੀ ਜਾਨੀ ਜਾਣ ਸਨ। ਬਾਬੇ ਨਾਨਕ ਨੇ ਲੋਟਾ ਪੈਦਾ ਕਰ ਦਿੱਤਾ। ਇਹ ਵੇਖ ਕੇ ਜੋਗੀ ਹੋਰ ਵਿਰੋਧ ਗੁੱਸੇ ਵਿੱਚ ਆ ਗਏ। ਉਹਨਾਂ ਨੂੰ ਕਰਾਮਾਤ ਫਿੱਕੀ ਪੈ ਗਈ ਸੀ। ਉਹ ਉੱਠ ਕੇ ਜਿੱਥੇ ਬਾਬਾ ਜੀ ਬੈਠੇ ਸਨ, ਉੱਥੇ ਆ ਗਏ। ਜੋਗੀ ਈਰਖਾ ਨਾਲ ਭਰੇ ਹੋਏ ਸਨ। ਬਾਬਾ ਜੀ ਨੂੰ ਕਹਿਣ ਲੱਗੇ, ਉਦਾਸੀ ਵਾਲਾ ਭੇਖ ਉਤਾਰ ਕੇ ਹੁਣ ਗ੍ਰਹਿਸਤੀਆਂ ਦਾ ਭੇਖ ਕਿਉਂ ਧਾਰਨ ਕੀਤਾ ਹੈ? ਉਲਟੀ ਰੀਤ ਚਲਾ ਦਿੱਤੀ ਹੈ। ਗੁਰੂ ਜੀ ਨੇ ਉੱਤਰ ਦਿੱਤਾ, ਗ੍ਰਹਿਸਤ ਧਰਮ ਸਭ ਤੋਂ ਉੱਤਮ ਧਰਮ ਹੈ। ਅਸੀਂ ਗ੍ਰਹਿਸਤ ਵਿੱਚ ਰਹਿੰਦੇ ਹੋ ਕੇ ਆਸਾਨੀ ਨਾਲ ਪਰਮਾਤਮਾ ਨੂੰ ਪਾ ਸਕਦੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।